ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਬਾਈ ਆਪਾਂ ਤੁਹਾਨੂੰ ਲੈ ਕੇ ਚੱਲੇ ਆ ਨਵੇਂ ਸ਼ਹਿਰ। ਨਵੇਂ ਸ਼ਹਿਰ ਆਪਾਂ ਤੁਹਾਨੂੰ ਲੈ ਕੇ ਚੱਲੇ ਆ ਬਾਈ ਜੀ ਆਟੋ ਲੈਂਡ ਵਾਲਿਆਂ ਦੇ, ਜਿੱਥੇ ਵਧੀਆ ਤੋਂ ਵਧੀਆ, ਘੈਂਟ ਤੋਂ ਘੈਂਟ ਜੀਪਾਂ ਤਿਆਰ ਹੁੰਦੀਆਂ ਨੇ ਤੇ ਘੈਂਟ ਤੋਂ ਘੈਂਟ ਟਰੈਕਟਰ ਤਿਆਰ ਹੁੰਦੇ ਨੇ ਆਟੋ ਲੈਂਡ ਵਾਲਿਆਂ ਦੇ ਨਵੇਂ ਸ਼ਹਿਰ। ਉੱਥੇ ਤੁਹਾਨੂੰ ਲੈ ਕੇ ਚੱਲੇ ਆ। ਬਾਈ ਉਹਨਾਂ ਦੇ ਕਾਫੀ ਟਰੈਕਟਰ ਤਿਆਰ ਹੁੰਦੇ ਨੇ, ਤੁਹਾਨੂੰ ਆਪਾਂ ਦਿਖਾਵਾਂਗੇ ਤੇ ਨੰਬਰ ਵੀ ਬਾਈ ਉਹਨਾਂ ਦਾ ਵੀਡੀਓ 'ਚ ਦੇਵਾਂਗੇ ਜੇ ਕਿਸੇ ਨੇ ਟਰੈਕਟਰ ਤਿਆਰ ਕਰਾਉਣਾ ਹੋਇਆ। ਤੇ ਸਿੱਧੂ ਮੂਸੇ ਵਾਲੇ ਬਾਈ ਦਾ ਜਿਹੜਾ ਉਨਾਹਠ ਗਿਆਰਾਂ ਟਰੈਕਟਰ ਸੀਗਾ, ਉਹ ਵੀ ਆਟੋ ਲੈਂਡ ਵਾਲਿਆਂ ਨੇ ਤਿਆਰ ਕਰਿਆ ਸੀ। ਸਿੱਧੂ ਮੂਸੇ ਵਾਲੇ ਬਾਈ ਦਾ ਜਿਹੜਾ ਉਨਾਹਠ ਗਿਆਰਾਂ ਟਰੈਕਟਰ ਸੀ, ਉਹ ਵਾਲਾ ਤਿਆਰ ਕਰਿਆ ਸੀ ਉਹਨਾਂ ਨੇ, ਆਟੋ ਲੈਂਡ ਵਾਲਿਆਂ ਨੇ। ਉਹਨਾਂ ਦੇ ਤੁਹਾਨੂੰ ਲੈ ਕੇ ਚੱਲਾਂਗੇ ਨਵੇਂ ਸ਼ਹਿਰ ਤੇ ਬਣੇ ਰਹੋ ਵੀਡੀਓ ਦੇ ਵਿੱਚ ਇਦਾਂ ਹੀ। ਬਾਕੀ ਜੇ ਕੋਈ ਪੁਰਾਣਾ ਸਾਣਾ ਰੂਟਾਵੇਟਰ ਕੋਈ ਵੀ ਵੀਡੀਓ ਹੋਈ ਤੁਹਾਡੇ ਲਈ ਬਾਈ, ਉਹ ਵੀਡੀਓ 'ਚ ਲੈ ਕੇ ਆਵਾਂਗੇ। ਤੇ ਇਸ ਕਰਕੇ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਕਰ ਲਿਓ ਸਬਸਕ੍ਰਾਈਬ ਤੇ ਛੋਟੇ ਵੀਰ ਦਾ ਸਾਥ ਜ਼ਰੂਰ ਦਿਓ। ਐਦਾਂ ਹੀ ਘੈਂਟ ਤੋਂ ਘੈਂਟ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਜੀ। ਲਓ ਬਾਈ ਜੀ, ਅੱਜ ਆਪਾਂ ਪਹੁੰਚ ਗਏ ਬਾਈ ਜੀ ਵੀਰ ਆਟੋ ਲੈਂਡ ਵਾਲਿਆਂ ਦੇ ਨਵਾਂ ਸ਼ਹਿਰ ਵਿਖੇ। ਤੇ ਚੀਜ਼ਾਂ ਬਾਈ ਉਹਨੀ ਬਹੁਤ ਤਿਆਰ ਕਰਦੇ ਨੇ, ਇੱਕ ਇੱਕ ਚੀਜ਼ ਬਾਰੇ ਬਾਈ ਤੁਹਾਨੂੰ ਆਪਾਂ ਦੱਸਾਂਗੇ ਹੌਲੀ ਹੌਲੀ। ਤੇ ਉਧਰ ਕੀ ਕਹਿੰਦੇ ਆ ਨਾ, ਬਾਈ ਲਾਰਸ ਵੀ ਖੜਾ ਵਾ, ਹਿੰਦੁਸਤਾਨ ਜਿਹਨੂੰ ਕਹਿ ਦਿੰਦੇ ਆ। ਤੇ ਇੱਧਰ ਦੇਖੋ ਬਾਈ, ਪੰਜ ਸੌ ਪਝੱਤਰ ਬਾਈ ਉਹਨਾਂ ਨੇ ਤਿਆਰ ਕਰਿਆ ਹੋਇਆ। ਤੇ ਮੈਂ ਕਹਿੰਦਾ ਸਾਰੇ ਟਰੈਕਟਰਾਂ ਨੂੰ ਜਹਾਜ਼ ਬਣਾਇਆ ਪਿਆ। ਦੇਖੋ ਪੂਰੀ ਰੀਝ ਨਾਲ ਇੱਕ ਇੱਕ ਚੀਜ਼ ਆ। ਟਾਇਰ ਦੇਖੋ ਬਾਈ ਮੂਹਰਲੇ, ਤੇ ਇੱਕ ਇੱਕ ਚੀਜ਼ ਪੂਰੀ ਰੀਝ ਨਾਲ ਲਾਉਂਦੇ ਨੇ, ਪੂਰੀ ਰੀਝ ਨਾਲ ਬਾਈ ਤਿਆਰ ਕਰਦੇ ਨੇ। ਨੰਬਰ ਬਾਈ ਉਹਨਾਂ ਦਾ ਬਾਈ ਵੀਡੀਓ ਦੇ ਥੱਲੇ ਚੱਲਦਾ ਵਾ, ਕਿਸੇ ਨੇ ਵੀ ਬਾਈ ਟਰੈਕਟਰ ਤਿਆਰ ਕਰਾਉਣਾ ਹੋਇਆ ਤਾਂ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਆ ਪੰਜ ਸੌ ਪਝੱਤਰ ਦੇਖੋ, ਬਹੁਤ ਵਧੀਆ ਬਾਈ ਵੀਰ ਉਹਨਾਂ ਨੇ ਤਿਆਰ ਕਰਿਆ ਹੋਇਆ ਪੂਰਾ ਰੀਝ ਲਾ ਕੇ। ਤੇ ਪਲੇਟਫਾਰਮ ਦੇਖੋ, ਪਲੇਟਫਾਰਮ ਤਾਂ ਬਾਈ ਬਹੁਤ ਟਰੈਕਟਰਾਂ ਨੂੰ ਲੱਗੇ ਹੋਏ ਦੇਖਿਆ, ਪਰ ਆਹ ਚੀਜ਼ ਚੈੱਕ ਕਰੋ। ਇੱਥੇ ਮੇਰੇ ਹਿਸਾਬ ਨਾਲ ਬੈਟਰੀ ਪਈ ਹੋਣੀ ਇਹਦੇ ਵਿੱਚ। ਤੇ ਦੇਖੋ ਕਿੰਨੀ ਮਜ਼ਬੂਤੀ ਨਾਲ ਲਾਇਆ ਹੋਇਆ ਬਾਈ, ਪੂਰਾ ਹੈਵੀ ਲੋਹਾ ਲਾਇਆ ਹੋਇਆ। ਇਹ ਨਹੀਂ ਹੈਗਾ ਵੀ ਚੜਨ ਲੱਗੇ ਜਿਵੇਂ ਐ ਮੁੱਚ ਮੁੱਚਦੇ ਹੁੰਦੇ ਨਾ, ਉਹ ਚੀਜ਼ ਨਹੀਂ ਹੈਗਾ, ਜਮਾਂ ਹੀ ਨਹੀਂ ਹਿੱਲਦਾ ਜੀ। ਦੇਖੋ ਬਾਈ ਚੀਜ਼। ਤੇ ਉਧਰਲੀ ਸਾਈਡ ਬਾਈ ਤੁਹਾਨੂੰ ਹੋਰ ਦਿਖਾਉਂਦੇ ਆ। ਆਹ ਦੇਖੋ ਜੀ, ਫੋਰਡ ਛੱਤੀ ਸੌ, ਇਹ ਦੇਖੋ ਕਿੰਨਾ ਘੈਂਟ ਤਿਆਰ ਕਰਿਆ ਹੋਇਆ ਬਾਈ। ਪੇਂਟ ਦੀ ਕੁਆਲਿਟੀ ਦੇਖੋ, ਯਾਨੀ ਪੂਰਾ ਵਧੀਆ ਓਕੇ ਕੁਆਲਿਟੀ ਚ ਬਾਈ ਉਹਨੀ ਤਿਆਰ ਕਰਦੇ ਨੇ। ਤੇ ਵੀਰ ਲੱਗਿਆ ਬਾਈ ਜੀ ਮਿਊਜ਼ਿਕ ਸਿਸਟਮ ਲਾਉਣ, ਉੱਪਰ ਫਿਟਿੰਗ ਕਰਨ ਲੱਗਿਆ ਆ, ਸੀਟ ਖੋਲ ਕੇ ਤਾਂ ਫਿਟਿੰਗ ਕਰਨ ਲੱਗਿਆ ਆ। ਤੇ ਹੌਲੀ ਹੌਲੀ ਬਾਈ ਇਹਨੂੰ ਫਿਟਿੰਗ, ਜਦੋਂ ਸੀਟ ਸੂਟ ਲੱਗ ਗਈ ਫਿਟਿੰਗ ਕਰਕੇ, ਜਦੋਂ ਛਤਰੀ ਲੱਗ ਗਈ ਉੱਪਰ, ਫੇਰ ਦੇਖਿਓ ਬਾਈ ਇਹਦੀ ਲੁੱਕ, ਕਿਆ ਚੀਜ਼, ਕਿਆ ਘੈਂਟ ਬਣਨਾ। ਵੈਸੇ ਫੋਰਡ ਦੀ ਤਾਂ ਬਾਈ ਉਦਾਂ ਵੀ ਬਹੁਤ ਚੜ੍ਹਾਈ ਆ ਹਨਾ, ਤੇ ਇਹਨਾਂ ਦੀ ਕਦੇ ਮਾਰਕੀਟ ਡਾਊਨ ਹੋਈ ਹੋਈ ਨਹੀਂ ਫੋਰਡ ਛੱਤੀ ਸੌ ਦੀ। ਤੇ ਬਾਕੀ ਹੁਣ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਆ। ਬੀ ਕੇ ਟੀ ਦੇ ਬਾਈ ਇਹਨੂੰ ਟਾਇਰ ਪਾਏ ਹੋਏ ਨੇ ਰੇਡੀਅਲ। ਤੇ ਬੈਕ ਸਾਈਡ ਤੋਂ ਤੁਹਾਨੂੰ ਦਿਖਾਉਂਦੇ ਆ, ਦੇਖੋ ਤੇ ਆਹ ਮਗਰ ਬਾਈ ਐਂਪ ਵਗੈਰਾ ਲੱਗੇ ਹੋਏ ਨੇ। ਤੇ ਬਾਈ ਕਿਸੇ ਨੇ ਵੀ ਬਾਈ ਜੇ ਵੀਰ ਉਹਨਾਂ ਤੋਂ ਟਰੈਕਟਰ ਤਿਆਰ ਕਰਾਉਣਾ ਹੋਇਆ ਨਾ ਬਾਈ ਆਟੋਲੈਂਡ ਵਾਲਿਆਂ ਤੋਂ, ਤੇ ਜਿਹਨੇ ਵੀ ਬਾਈ ਰੀਝ ਲਵਾਉਣੀ ਆ, ਟਰੈਕਟਰ ਸ਼ੌਂਕੀਆ ਤਿਆਰ ਕਰਾਉਣਾ, ਤਾਂ ਫਿਰ ਤਾਂ ਬਾਈ ਆਟੋਲੈਂਡ ਵਾਲਿਆਂ ਦੀ ਆਉਣਾ ਪੈਣਾ। ਇਹੀ ਰੀਝਾਂ ਲਾਉਂਦੇ ਨੇ ਬਾਈ ਫਿਰ ਟਰੈਕਟਰ ਤੇ ਪੂਰੀਆਂ ਘੈਂਟ ਐਨ। ਤੇ ਇੱਧਰ ਬਾਈ ਦੇਖੋ ਹਿੰਦੁਸਤਾਨ ਖੜਾ ਬਾਈ, ਵੀਰ ਉਹਨਾਂ ਨੇ ਤਿਆਰ ਕਰਿਆ ਹੋਇਆ। ਤੇ ਇੰਜਣ ਦੇਖੋ ਬਾਈ, ਇੰਜਣ ਬਾਈ ਐ ਐਂ ਲੱਗਦਾ ਜਿਵੇਂ ਕਦੇ ਟਰੱਕ ਦਾ ਲਾਇਆ ਹੁੰਦਾ, ਪੂਰਾ ਹੈਵੀ ਇੰਜਣ। ਤੇ ਪਲੇਟਫਾਰਮ ਵੀ ਪੂਰਾ ਵਧੀਆ ਤਿਆਰ ਕਰਿਆ ਹੋਣਾ। ਹਜੇ ਬਾਈ ਤਿਆਰ ਹੋ ਰਿਹਾ, ਹਜੇ ਕੰਮ ਚੱਲ ਰਿਹਾ ਇਹਦਾ, ਤੇ ਹਜੇ ਫੁੱਲ ਤਿਆਰ ਨਹੀਂ ਹੋਇਆ ਹਜੇ ਇਹਦਾ ਕੰਮ ਚੱਲ ਰਿਹਾ। ਬਾਕੀ ਮਿਊਜ਼ਿਕ ਸਿਸਟਮ, ਛਤਰੀ ਛੁਤਰੀ ਵਗੈਰਾ, ਤੇ ਉੱਪਰ ਲਾਈ ਆ ਸਿੱਧੂ ਮੂਸੇ ਵਾਲੇ ਦੀ ਫੋਟੋ। ਤੇ ਬਾਕੀ ਟਾਇਰ ਇਹਨੂੰ ਬਾਈ ਬੀ ਕੇ ਟੀ ਦੇ ਟਾਇਰ ਪਾਏ ਹੋਏ ਨੇ, ਸੋਲਾਂ ਨੌ ਅਠਾਈ ਦੇ ਇਹਨੂੰ ਟਾਇਰ ਪਾਏ ਨੇ। ਇਹਨੂੰ ਤਾਂ ਸੋਲਾਂ ਨੌ ਅਠਾਈ ਦੇ ਟਾਇਰ ਵੀ ਐਂ ਲੱਗਦੇ ਨੇ ਜਿਵੇਂ ਬਾਰਾਂ ਤੇਰਾਂ ਦੀ ਪਾਏ ਹੁੰਦੇ ਨੇ ਟਰੈਕਟਰ ਨੂੰ। ਆ ਦੇਖੋ ਛੋਟੇ ਜਿਹੇ ਲੱਗਦੇ ਨੇ। ਤੇ ਆਹ ਦੇਖੋ, ਆਹ ਬੈਕ ਸਾਈਡ ਦੇਖੋ। ਇਹ ਬਾਈ ਕੰਮ ਬਾਈ ਉਹਨਾਂ ਕੋਲ ਕਾਫੀ ਆਉਂਦਾ ਵਾ, ਤੇ ਵਾਰੀ ਵਾਰੀ ਮਤਲਬ ਹਰੇਕ ਟਰੈਕਟਰ ਦਾ ਕੰਮ ਹੁੰਦਾ ਵਾ। ਦੋ ਚਾਰ ਬੰਦੇ ਇੱਧਰ ਲੱਗਦੇ ਨੇ, ਦੋ ਚਾਰ ਉੱਧਰ ਲੱਗਦੇ ਨੇ, ਕਿਉਂਕਿ ਕਾਫੀ ਕੰਮ ਯਾਨੀ ਕਿ ਲੰਬਾ ਚੌੜਾ ਬਾਈ ਉਹਨਾਂ ਕੋਲ। ਇਹਦੀ ਵੀ ਹਜੇ ਤਿਆਰੀ ਬਾਈ ਚੱਲ ਰਹੀ ਆ। ਤੇ ਇੱਕ ਇੱਧਰ ਬਾਈ ਖੜਾ ਝੋਟਾ ਹਾਲੈਂਡ ਛੱਤੀ ਸੌ ਤੀਹ ਸਪੈਸ਼ਲ ਐਡੀਸ਼ਨ। ਇਹਦੇ ਦੇਖੋ ਬਾਈ ਟਾਇਰ, ਮੇਰੇ ਹਿਸਾਬ ਨਾਲ ਛੇ ਫੁੱਟ ਹਾਈਟ ਹੋਣੀ ਆ ਉੱਪਰ ਨੂੰ ਟਾਇਰਾਂ ਦੀ। ਤੇ ਇਹਦੀ ਵੀ ਹਜੇ ਤਿਆਰੀ ਬਾਈ ਚੱਲ ਰਹੀ ਆ। ਤੇ ਤੇ ਬਾਕੀ ਹਜੇ ਅੰਦਰ ਬਾਈ ਇੱਕ ਜੌਂਡੀਅਰ ਖੜਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਬਾਈ ਉਹਨਾਂ ਨੇ ਤਿਆਰ ਕੀਤਾ ਹੋਇਆ। ਮੇਰੇ ਹਿਸਾਬ ਨਾਲ ਛੇ ਸੱਤ ਲੱਖ ਦਾ ਤਾਂ ਉਹਦਾ ਮਿਊਜ਼ਿਕ ਸਿਸਟਮ ਹੀ ਹੋਣਾ ਇਕੱਲਾ, ਇੰਨਾ ਘੈਂਟ ਯਾਨੀ ਕਿ ਬਾਈ ਉਹਨਾਂ ਨੇ ਉਹ ਤਿਆਰ ਕਰਿਆ ਹੋਇਆ। ਤੇ ਹੁਣ ਤੁਹਾਨੂੰ ਆਪਾਂ ਜੌਂਡੀਅਰ ਦਿਖਾਉਣੇ ਆ ਬਾਈ, ਬਾਈ ਉਹਨਾਂ ਦਾ ਤਿਆਰ ਕਰਿਆ ਹੋਇਆ ਅੰਦਰ। ਆਹ ਦੇਖੋ ਵੀਰੇ ਜੌਂਡੀਅਰ ਹਜੇ ਤਿਆਰ ਯਾਨੀ ਕਿ ਹੋ ਰਿਹਾ, ਹਜੇ ਪ੍ਰੋਪਰ ਤਿਆਰ ਨਹੀਂ ਹੈਗਾ, ਹਜੇ ਹੋ ਰਿਹਾ ਵਾ ਤਿਆਰ। ਦੇਖੋ ਬਾਈ ਇਹ ਆ ਅਸਲੀ ਜਹਾਜ਼। ਹੁਣ ਮਿਊਜ਼ਿਕ ਸਿਸਟਮ ਦੇਖੋ ਬਾਈ ਕਿੱਡਾ, ਮੈਨੂੰ ਲੱਗਦਾ ਸੱਤ ਅੱਠ ਲੱਖ ਦਾ ਤਾਂ ਇਕੱਲਾ ਮਿਊਜ਼ਿਕ ਸਿਸਟਮ ਹੀ ਹੋਊਗਾ ਬਾਈ ਉਹਨਾਂ ਦਾ। ਤੇ ਪਿੱਛੇ ਦੇਖੋ ਬਾਈ ਟਰੈਕਟਰ ਦੀ ਮਤਲਬ ਐ ਦਬਿਆ ਪਿਆ ਜਿਵੇਂ ਕਿਤੇ ਲੋਡ ਕਦੇ ਟਰਾਲੀ ਪਾਈ ਹੁੰਦੀ ਆ, ਕਿਉਂਕਿ ਇਹਦੇ ਵਿੱਚ ਜਿਹੜਾ weight ਆ ਉਹ ਕਾਫੀ ਹੋਣਾ ਮਿਊਜ਼ਿਕ ਸਿਸਟਮ ਦਾ। ਤੇ ਬਹੁਤ ਬਰੀਕੀ ਨਾਲ ਤੇ ਬਹੁਤ ਘੈਂਟ ਕੰਮ ਆ ਵੀਰੇ ਬਾਈ ਉਹਨਾਂ ਦਾ। ਆਹ ਦੇਖੋ ਨਵਾਂ ਜੌਂਡੀਅਰ ਤਿਆਰ ਕਰਵਾ ਰਹੇ ਨੇ ਬਾਈ ਹੋਣੀ ਕੋਈ। ਤੇ ਬਾਕੀ ਹਜੇ ਉੱਤੇ ਉਹ ਦੇਖੋ ਡਿਸਪਲੇ ਮੂਹਰੇ ਲੱਗੀ ਹੋਈ ਆ ਉਹਦੇ, ਉਹ ਵੀ ਬਾਈ ਉਹਨਾਂ ਨੇ ਲਾਤੀ। ਬਾਕੀ ਮਿਊਜ਼ਿਕ ਸਿਸਟਮ ਦਾ ਹਜੇ ਕੰਮ ਚੱਲ ਰਿਹਾ ਤੇ ਵੀਰ ਕਰ ਰਿਹਾ ਵਾ।
ਤੇ ਵੀਰ ਹਜੇ ਮਿਊਜ਼ਿਕ ਸਿਸਟਮ ਤੇ ਕੰਮ ਕਰ ਰਿਹਾ। ਜਿੱਦਣ ਇਹ ਪੂਰਾ ਤਿਆਰ ਹੋਇਆ, ਆਪਾਂ ਉਦਣ ਵੀ ਬਾਈ ਤੁਹਾਨੂੰ ਦਿਖਾ ਕੇ ਜਾਵਾਂਗੇ। ਤੇ ਬਾਕੀ ਆਹ ਦੇਖੋ weight ਕਿੰਨਾ ਲੱਗਿਆ ਹੋਇਆ ਮੂਹਰੇ, ਜੌਂਡੀਅਰ ਵਾਲਾ ਦਾ ਰੀਜਨਲ weight ਲਾਇਆ ਹੋਇਆ। ਤੇ ਲਾਈਟਾਂ ਲੂਟਾਂ ਪੂਰੀਆਂ ਵਧੀਆ ਲਾਈਆਂ ਹੋਈਆਂ ਨੇ। ਜਦੋਂ ਬਾਈ ਇਹ ਪੂਰਾ ਤਿਆਰ ਹੋ ਗਿਆ, ਅਗਲੀ ਵੀਡੀਓ 'ਚ ਤੁਹਾਨੂੰ ਫੁੱਲ ਤਿਆਰ ਹੋਇਆ ਦਿਖਾਵਾਂਗੇ। ਸਾਰੇ ਟਰੈਕਟਰ ਜਦੋਂ ਫੁੱਲ ਤਿਆਰ ਹੋ ਗਏ, ਅਗਲੀ ਵੀਡੀਓ 'ਚ ਬਾਈ ਤੁਹਾਨੂੰ ਉਦੋਂ ਦਿਖਾਵਾਂਗੇ। ਤੇ ਬਾਕੀ ਬਾਈ ਬਾਈ ਉਹਨਾਂ ਕੋਲ ਕੰਮ ਬਹੁਤ ਆ, ਕਿਉਂਕਿ ਆਹ ਟਰੈਕਟਰ ਲਾਈਨ ਵਿੱਚ ਸਾਰੇ ਲੱਗੇ ਹੋਏ ਨੇ ਜਿਨ੍ਹਾਂ ਜਿਨ੍ਹਾਂ ਦਾ ਕੰਮ ਹਜੇ ਚੱਲਣਾ ਵਾ। ਆਹ ਦੇਖੋ ਦੋ ਅਰਜਨ, ਤਿੰਨ ਅਰਜਨ ਖੜੇ ਨੇ, ਹੌਲੈਂਡ ਖੜਾ ਵਾ, ਇੱਧਰ ਫੋਰ ਖੜਾ ਵਾ। ਤੇ ਕਾਫੀ ਕੰਮ ਬਾਈ ਉਹਨਾਂ ਕੋਲ ਹਜੇ ਅੱਗੇ ਪੈਂਡਿੰਗ ਪਿਆ ਵਾ। ਤੇ ਆਹ ਤਿਆਰ ਕਰਕੇ ਫੇਰ ਬਾਈ ਉਹਨਾਂ ਨੂੰ ਲੱਗਣਗੇ। ਬਾਕੀ ਬਾਈ ਉਹਨਾਂ ਨੇ ਬਾਈ ਕਿਸੇ ਨੇ ਵੀ ਟਰੈਕਟਰ ਤਿਆਰ ਕਰਾਉਣਾ ਹੋਇਆ, ਬਾਈ ਉਹਨਾਂ ਦੇ ਬਾਈ ਨੰਬਰ ਚੱਲ ਰਹੇ ਨੇ ਥੱਲੇ, ਤੇ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ ਜੀ। ਤੇ ਮੇਰੇ ਹਿਸਾਬ ਨਾਲ ਬੁਕਿੰਗ ਤੇ ਹੀ ਕੰਮ ਬਾਈ ਉਹਨਾਂ ਦਾ ਚੱਲਦਾ ਵਾ, ਤੇ ਆਪਣੀ ਬੁਕਿੰਗ ਕਰਵਾ ਦਿਓ ਬਾਈ ਕਿਸੇ ਨੇ ਵੀ। ਟਰੈਕਟਰ ਤਾਂ ਹੋਰ ਬਹੁਤ ਜਗ੍ਹਾ ਤੇ ਤਿਆਰ ਹੁੰਦੇ ਨੇ, ਪਰ ਜਿਹੜੀ ਬਾਈ ਹੋਣੀ ਤਿਆਰ ਕਰਦੇ ਨੇ ਉਹ ਗੱਲ ਵੱਖਰੀ ਓ ਆ ਜੀ। ਕੱਲੀ ਕੱਲੀ ਚੀਜ਼ ਪੂਰੀ ਰੀਜਨਲ ਤੇ ਬਰੀਕੀ 'ਚ ਬਾਈ ਫਿੱਟ ਕਰੀ ਹੋਈ ਆ ਬਾਈ ਉਹਨਾਂ ਨੇ, ਪੂਰੀ ਐਨ ਸਿਰਾ ਗੱਲਬਾਤ ਕਰੀ ਪਈ ਹੈ ਜੀ। ਤੇ ਹੁਣ ਬਾਈ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਤੇ ਆਟੋ ਲੈਂਡ ਵਾਲੇ ਵਾਲੇ ਦੇ ਜਿਹੜੇ ਆਟੋ ਲੈਂਡ ਵਾਲੇ ਬਾਈ ਵੀਰ ਨੇ, ਹੋਰ ਵੀਡੀਓ ਦੇਖਣ ਵਾਸਤੇ ਉਹਨਾਂ ਵਾਸਤੇ ਆਪਣੇ ਜਿਹੜਾ YouTube channel ਇਹਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ। ਧੰਨਵਾਦ ਜੀ।